ਅਸਸਲਾਮੁਅਲੈਕਮ ਕੀ ਹਾਲ ਚੜਾ ਤੁਹਾਡਾ ਮੀਤ ਕਾ ਦਾ ਵਧੀਆ ਹੋਵਾਂਗੇ ਤੇ ਆਪਣਾ ਜਿਹੜਾ ਅੱਜ ਦਾ ਵਲੌਗ ਹੈ ਨਾ ਮੈਂ ਕੁਛ ਦਿਨ ਪਹਿਲਾਂ ਅਸੀਂ ਵੀਡੀਓ ਵੇਖੰਦੇ ਸੀਗੇ ਵੀ ਤੇ ਇੱਕ ਪੱਟੀ ਸੀ ਕੋਈ ਪਤਾ ਨਹੀਂ ਉਹਦਾ ਮੈਨੂੰ ਨਾਮ ਨਹੀਂ ਪਤਾ ਤੇ ਉਹ ਕਹਿੰਦਾ ਸੀ ਮੈਨੂੰ ਪੰਜਾਬੀ ਜਿਹੜੀ ਹੈ ਨਾ ਇਹ ਮੈਨੂੰ ਬਹੁਤ ਬੁਰੀ ਲੱਗਦੀ ਆ ਓਏ ਉਹਨੂੰ ਕਹ ਪੰਜਾਬੀ ਚ ਰਹਿਣਾ ਘਰ ਤੋਂ ਬਾਹਰ ਨਿਕਲ ਜਾ ਹਾਂ ਇਹ ਹੀ ਗੱਲ ਵੀ ਉਹ ਕਹਿੰਦਾ ਮੈਨੂੰ ਪੰਜਾਬੀ ਲਫਜ਼ਾਂ ਦੀ ਬਹੁਤ ਬੁਰਾ ਲੱਗਦਾ ਵਾ ਤੇ ਉਹ ਕਹਿੰਦਾ ਉਹ ਤੋਂ ਕਹਿੰਦਾ ਮੈਂ ਹਾਂ ਲਾਹੌਰ ਤੋਂ ਹੂ ਮੈਂ ਲੈ ਉੱਤੋਂ ਦਿਲ ਹਰ ਦਾ ਨਾ ਉਹਨਾਂ ਉਰਦੂ ਆਉਂਦੀ ਆ ਤੇ ਨਾ ਉਹਨਾਂ ਪੰਜਾਬੀ ਆਉਂਦੀ ਆ ਨਾ ਤਿੰਨਾ ਚੋਂ 11 ਚੋਂ ਤੇ ਉੱਤੋਂ ਕਹਿੰਦਾ ਮੈਨੂੰ ਪੰਜਾਬੀ ਬੁਰੀ ਬੋਲ ਲੱਗਦੀ ਤੇ ਉਰਦੂ ਸਹੀ ਆ ਇਹ ਪੰਜਾਬੀ ਚ ਕਹਿੰਦਾ ਗਾਣੇ ਕਿਉਂ ਹੁੰਦੇ ਆ ਇਹਦੀ ਜਿਹੜੀ ਵੀਡੀਓ ਆ ਬਹੁਤ ਜਿਆਦਾ ਵਾਇਰਲ ਹੋਣ ਲਈ ਆ ਇੱਕ ਸੀ ਦੁੱਲਾ ਪੱਟੀ ਤੇ ਇੱਕ ਇਹ ਪੱਟੀ ਆ ਦੁੱਲਾ ਪੱਟੀ ਉਹ ਸੀ ਜਿਹਨੇ ਪੰਜਾਬ ਦਾ ਸਿਰੂਚਾ ਕੀਤਾ ਇਹ ਇਹ ਪੱਟੀ ਆ ਜਿਹਨੇ ਸਿਰ ਨਿਵਾ ਕੀਤਾ ਵੀ ਇਹ ਜਿਹੜੀ ਦੂਸਰੀ ਪੱਟੀ ਕਮਿਊਨਿਟੀ ਆ ਉਹ ਉਹਨੂੰ ਵੀ ਜ਼ਲੀਲ ਕਰਨ ਦਿਆ ਵਾ ਵੀ ਇਹ ਉਹ ਉਹ ਹੈਗੀ ਪੰਜਾਬੀ ਉਹ ਪੰਜਾਬੀ ਨੂੰ ਇੰਨਾ ਜ਼ਿਆਦਾ ਪ੍ਰਮੋਟ ਕਰਦੇ ਆ ਤੇ ਇਹ ਕਹਿੰਦਾ ਮੈਂ ਪੰਜਾਬੀ ਮੈਨੂੰ ਬੁਰੀ ਬੋਲ ਲੱਗਦੀ ਆ ਦੂਜਾ ਸਾਡਾ ਪੰਜਾਬ ਸਾਡਾ ਲਹਿੰਦਾ ਪੰਜਾਬ ਜਿੰਨੂੰ ਅਸੀਂ ਗੁੰਗਾ ਪੰਜਾਬੀ ਕਹਿ ਸਕਦੇ ਵੀ ਇਹ ਬੋਲਦਾ ਹੀ ਨਹੀਂ ਕੋਈ ਇਹਦੀ ਮਾਂ ਬੋਲੀ ਤੇ ਗੱਲ ਕਰ ਦੇਵੇ ਕੋਈ ਇਹਨੂੰ ਕੁਝ ਕਹਿ ਦੇਵੇ ਬੋਲਦਾ ਹੀ ਨਹੀਂ ਉਹ ਦਿਨ ਅਗਲੇ ਦਿਨ ਹਜੇ ਬਲੋਚਿਸਤਾਨ 'ਚ 16 ਪੰਜਾਬੀ ਮਰੇ ਉਹ ਕਿਸੇ ਸਰ ਵਜ਼ੀਰ ਦੀ ਉਹ ਬਿੱਲੀ ਮਰ ਜਵੇ ਤਾਂ ਖਬਰ ਆ ਜਾਂਦੀ ਤੇ ਬੰਦਾ ਮਰਿਆ ਤਾਂ ਖਬਰ ਨਹੀਂ ਇਹ ਕਿਹੜੀ ਮੀਡੀਆ ਆ ਨਾ ਪੰਜਾਬੀ ਚੈਨਲ ਨਾ ਪੰਜਾਬੀ ਕੋਈ ਮੀਡੀਆ ਜੇ ਆਪਾਂ ਕਿਸੇ ਹੈਲਪਲਾਈਨ ਤੇ ਫੋਨ ਕਰੀਏ ਤਾਂ ਉਹ ਵੀ ਅੱਗੋਂ ਉਰਦੂ ਜਾਂ ਇੰਗਲਿਸ਼ ਪੰਜਾਬੀ ਤਾਂ ਹੈ ਹੀ ਨਹੀਂ ਪੰਜਾਬੀ ਹੋਵੇ ਵੀ ਕਿਵੇਂ ਜਿਦੋਂ ਆਪਾਂ ਪੰਜਾਬੀ ਸੁੱਤੇ ਪੈਣਾ ਆਪਣਾ ਪੰਜਾਬੀ ਸੁੱਤਾ ਪਿਆ ਵਾ ਇਹ ਬੋਲਦਾ ਨਹੀਂ ਜੋ ਮਰਜ਼ੀ ਹੋ ਜਾਵੇ ਇਹਨਾਂ ਦੀ ਪੰਜਾਬੀ ਨਾ ਇਹ ਕੁਝ ਵੀ ਨਹੀਂ ਬੋਲਦਾ ਜੇ ਆਪਾਂ ਗੱਲ ਕਰੀ ਆਪਣੇ ਸ਼ਿੰਗਰਾਂ ਦੀ ਜਿਹੜੇ ਦਸਾ 15 ਸਾਲਾਂ ਦੇ ਵਿੱਚ ਆਏ ਆ ਤੇ ਗਏ ਆ ਇਹਨਾਂ ਨੇ ਪੰਜਾਬੀ ਸਰੋਂ ਬਹੁਤ ਕੁਝ ਕਮਾਇਆ ਵਾ ਰੋਟੀਆਂ ਖਾਧੀਆਂ ਵਾ ਲੇਕਿਨ ਇਹਨੇ ਪੰਜਾਬੀ ਨੂੰ ਪ੍ਰਮੋਟ ਨਹੀਂ ਕੀਤਾ ਪੰਜਾਬੀ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਇਹਨਾਂ ਨੇ ਪੰਜਾਬੀ ਨੂੰ ਪ੍ਰਮੋਟ ਨਹੀਂ ਕੀਤਾ ਇਹਦੇ ਸਰੋਂ ਇਹਨਾਂ ਚੜੇ ਆ ਤੇ ਜੇ ਕੁਝ ਆਪਣੇ ਤੇ ਹੋ ਜਵੇ ਪੰਜਾਬ ਨਾਲ ਪੰਜਾਬੀ ਨਾਲ ਤੇ ਬੋਲੇ ਨਹੀਂ ਇਹ ਗੂੰਗੇ ਹੋ ਜਾਂਦੇ ਆ ਹਾਂ ਅਸੀਂ ਮੰਨਦੇ ਆ ਸਾਡੇ ਇੱਥੋਂ ਦੇ ਰਹਿਣ ਵਾਲੇ ਲੋਕ ਪੰਜਾਬੀ ਤੇ ਪੰਜਾਬੀਅਤ ਬਾਰੇ ਬਹੁਤਾ ਸੁਣ ਕੇ ਰਾਜੀ ਨਹੀਂ ਲੇਕਿਨ ਇਹਨੇ ਕਦੀ ਸੁਣਾਉਂਦੀ ਵੀ ਨਹੀਂ ਕੋਸ਼ਿਸ਼ ਕੀਤੀ ਜੇ ਇਹਨਾਂ ਦੇ ਗਾਣੇ ਇਹਨਾਂ ਨੇ ਮਿਲੀਅਨ ਜਾਂਦੇ ਆ ਇਹਨਾਂ ਨੂੰ ਇਹਨਾਂ ਨਾਲ ਸੁਣਦੇ ਆ ਕਿ ਇਹਨਾਂ ਦੀਆਂ ਕਈਆਂ ਹੋਈਆਂ ਗੱਲਾਂ ਨੂੰ ਸੁਣਨਗੇ ਇਹਨਾਂ ਨੇ ਕਦੀ ਕਹੀ ਨਹੀਂ ਨੇ ਪੰਜਾਬੀ 'ਚ ਰੋਟੀਆਂ ਸੇਕੀਆਂ ਵਾ ਪੰਜਾਬੀ 'ਚੋਂ ਖਾਦਾ ਬਹੁਤ ਆ ਪਰ ਪੰਜਾਬੀ ਨੂੰ ਕੁਛ ਨਹੀਂ ਦਿੱਤਾ ਹੁਣ ਜੇ ਫਿਲਮ ਆਈ ਮੋਲਾ ਜੱਟ ਪੰਜਾਬੀ ਵਿੱਚ ਉਹਨਾਂ ਨੇ ਪੰਜਾਬੀ ਤੋਂ ਕਮਾ ਬਹੁਤ ਕੁਛ ਲਿਆ ਬਹੁਤ ਜ਼ਿਆਦਾ ਚੱਲੀ ਪੰਜਾਬੀ ਫਿਲਮ ਇੰਡਸਟਰੀ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਨੇ ਕਮਾਇਆ ਮਤਲਬ ਵੀ ਉਹਨਾਂ ਨੇ ਪੰਜਾਬੀ ਤੋਂ ਇਨਾ ਕੁਝ ਕਮਾ ਲਿਆ ਪੰਜਾਬੀ ਨੂੰ ਦਿੱਤਾ ਕੁਝ ਨਹੀਂ ਇਸ ਫਿਲਮ ਵਿੱਚ ਜਿਹੜੇ ਕੁਝ ਲੋਕ ਆਏ ਉਹ ਕਰਾਚੀ ਦੇ ਸੀਗੇ ਤੇ ਉਹਨਾਂ ਨੇ ਤਾਂ ਚਲੋ ਪੰਜਾਬੀ ਬੋਲਣੀ ਨਹੀਂ ਸੀ ਉਹ ਕਹਿੰਗੇ ਪੰਜਾਬ ਦੇ ਹੈ ਨਹੀਂ ਤੇ ਕੁਝ ਲੋਕ ਜਿਹੜੇ ਪੰਜਾਬ ਦੇ ਸੀਗੇ ਤੇ ਉਹਨਾਂ ਨੇ ਵੀ ਜਦੋਂ ਇੰਟਰਵਿਊ ਹੋਇਆ ਤੇ ਉਰਦੂ ਤੇ ਇੰਗਲਿਸ਼ ਪੰਜਾਬੀ ਬੋਲੀ ਨਹੀਂ ਤੇ ਜੋ ਇੱਕ ਮਾਇਰਾ ਖਾਨ ਜਿਹੜੀ ਆਈ ਉਹ ਕਹਿੰਦੀ ਹਾਸੇ ਕੇ ਕਹਿੰਦੀ ਮੈਂ ਨੇ ਤਾਂ ਪੰਜਾਬੀ ਕੋ ਇੱਕ ਨਈ ਜ਼ਬਾਨ ਬਣਾ ਦਿਆ ਤੁਹਾਨੂੰ ਸ਼ਰਮ ਨਹੀਂ ਆਈ ਉਹਦੀ ਗੱਲ ਸੁਣ ਕੇ ਵੀ ਉਹਨੂੰ ਪੰਜਾਬੀ ਜਦੋਂ ਬੋਲਣੀ ਨਹੀਂ ਆਉਂਦੀ ਤੇ ਤੁਸੀਂ ਉਹਨੂੰ ਬੋਲਣ ਕਾਹਦੇ ਦਿੱਤੀ ਚਲੋ ਮੰਨ ਲਿਆ ਉਹਨੇ ਪੰਜਾਬੀ ਬੋਲ ਵੀ ਲਈ ਤੁਸੀਂ ਉਹਨੂੰ ਚਾਜੀ ਦੀ ਤੇ ਬੁਲਾ ਲੈਂਦੇ ਚਲੋ ਉਹਨੇ ਚਾਜੀ ਦੀ ਵੀ ਨਹੀਂ ਬੋਲੀ ਤੇ ਸ਼ੋਹਾਂ ਤੇ ਬਹਿ ਕੇ ਉਹਨੇ ਭੰਡਿਆ ਜਿਹੜਾ ਪੰਜਾਬੀ ਨੂੰ ਹੁਣ ਆਪਾਂ ਗੱਲ ਕਰੀਏ ਡਰਾਮਾ ਇੰਡਸਟਰੀ ਦੀ ਆਪਾਂ 15 20 ਸਾਲ ਪਿੱਛੇ ਚਲ ਜਾਈਏ ਤੇ ਪੰਜਾਬੀ ਚ ਡਰਾਮੇ ਬੰਦੇ ਸੀਗੇ ਤੇ ਹੁਣ ਤੁਸੀਂ ਮੈਨੂੰ ਕੋਈ ਇੱਕ ਡਰਾਮਾ ਦਿਖਾ ਦਿਓ ਜਿਹੜਾ ਪੰਜਾਬੀ ਚ ਆ ਮੰਨਿਆ ਡਰਾਮਾ ਇੰਡਸਟਰੀ ਕਰਾਚੀ ਚ ਆ ਤੇ ਜੇ ਉੱਥੇ ਕੋਈ ਡਰਾਮਾ ਜੇ ਕੋ ਬਣੰਦਿਆ ਵਾ ਜੇ ਕੋਈ ਲੁਚਾਲ ਫੰਗਾ ਕਰਤਾਰ ਆ ਉਹ ਪੰਜਾਬੀ ਦੇ ਦਿੰਦੇ ਆ ਵੀ ਉਹ ਪੰਜਾਬੀ ਆ ਵੀ ਪੰਜਾਬੀ ਹੈ ਨਹੀਂ ਮਾੜੀ ਅਸੀਂ ਇੰਨੇ ਮਾੜੇ ਪੰਜਾਬੀ ਆ ਤਾਂ ਖੈਰ ਇਹ ਗੱਲ ਕਰੀ 1947 ਦੀ ਜਿੱਦੋਂ ਲੈਂਦੇ ਪੰਜਾਬ 'ਚ ਪੰਜਾਬੀ 68% ਬੋਲੀ ਜਾਂਦੀ ਸੀ ਹੁਣ 33% ਬੋਲੀ ਜਾਂਦੀ ਆ ਇਹ ਇੱਦਾਂ ਕਿਉਂ ਆ ਇਹ ਜਨਵਦਨ ਘਟਣ ਕਿਉਂ ਗਈ ਆ ਇਹ ਆਪਾਂ ਇਹਨੂੰ ਪ੍ਰੋਮੋਟ ਨਹੀਂ ਕਰਦੇ ਤੇ ਹੁਣ ਮੁਲਕ ਦੀ ਆਬਾਦੀ ਕਰੋੜਾਂ 'ਚ ਧੁੱਰੀ ਜਾਂਦੀ ਆ ਤੇ ਆਪਣੀ ਜਿਹੜੀ ਉਹ ਘਟੀ ਜਾਂਦੀ ਜਨਵਦਨ ਘਟੀ ਜਾਂਦੀ 68 ਤੋਂ 33 ਹੋ ਗਈ ਆ ਅੱਧੀ ਘਟੀ ਆ ਤੇ ਘਟਣੇ ਇੱਦਾਂ ਦੇ ਹੀ ਆ ਜਿੱਦੋਂ ਪੰਜਾਬ 'ਚ ਮਰਦਮਸ਼ੁਮਾਰੀ ਹੁੰਦੀ ਆ ਜਿਹੜਾ ਕਾਗਜ਼ ਤੇ ਹੁੰਦਾ ਪੰਜਾਬੀ ਦਾ ਖਾਨਾ ਉਹ ਜੀ ਪੋਰੀ ਨਹੀਂ ਕਰਦੇ ਉਹ ਜਾ ਕੇ ਉਥੇ ਉਦੂ ਦੇ ਟਿੱਕਾ ਲਾ ਦਿੰਦੇ ਆ ਤੇ ਹੁਣ ਹਰ ਘਰ ਤੇ ਛੇ ਛੇ ਜਵਾਕ ਆ ਘਰਾਂ ਦੇ ਹਿਸਾਬ ਨਾਲ ਪੰਜਾਬੀ ਬਹੁਤ ਵਧਣ ਦੇਈ ਆ ਲੇਕਿਨ ਕਾਗਜ਼ਾਂ ਦੇ ਹਿਸਾਬ 'ਚ ਘਟਣ ਦੇਈ ਓ ਸੋ ਖੈਰ ਆਪਾਂ ਨੂੰ ਲੋੜ ਆ ਪੰਜਾਬੀ ਤੇ ਬਾਤ ਚੱਕਣ ਦੀ ਕੋਈ ਪੰਜਾਬੀ ਦੇ ਖਿਲਾਫ ਬੋਲਦਾ ਉਹਦੇ ਉਹਦੇ ਖਿਲਾਫ ਬਾਤ ਚੱਕਣ ਦੀ ਬਾਹਰਲੇ ਮੁਲਕਾਂ 'ਚ ਪਾਰਲੀਮੈਂਟ 'ਚ ਵੜ ਗਈ ਆ ਪੰਜਾਬੀ ਤੇ ਸਾਡੇ ਕੋ ਸਕੂਲਾਂ 'ਚ ਇਹ ਨਹੀਂ ਵੜ ਹੋਈ ਕੋਈ ਖ਼ਬਰ ਨਹੀਂ ਹੇ ਤੱਕ ਪੰਜਾਬੀ 'ਚ ਬਣਵਾਇਆ ਤੇ ਸਾਨੂੰ ਸਾਡੇ ਜਿਹੜੇ ਸਾਡੇ ਸਿੰਗਰ ਆ ਉਹਨਾਂ ਨੂੰ ਸਾਡੀ ਰਿਕਵੈਸਟ ਆ ਵੀ ਉਹ ਪੰਜਾਬੀ 'ਚੋਂ ਖਾਂ ਜਰੂਰ ਲੇਕਿਨ ਇਹਨੂੰ ਵੀ ਕੁਝ ਦੇ ਖਰ ਪੰਜਾਬੀ ਨੂੰ ਤੁਸੀਂ ਅੱਗੇ ਜਰੂਰ ਜਾਓ ਅਸੀਂ ਜਿੰਨੀ ਜੋਗੇ ਹੈਗੇ ਆ ਉਹਨੀ ਜੋਗਾ ਕਰੀ ਜਾਂਦੇ ਆ ਤੁਸੀਂ ਜਿੰਨੀ ਜੋਗੇ ਹੈਗੇ ਆ ਤੁਸੀਂ ਵੀ ਕਰੋ ਤੇ ਉਮੀਦ ਕਰਦੇ ਆਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਜੇ ਵਧੀਆ ਲੱਗੀ ਆ ਤੇ ਕਮੈਂਟ ਕਰਕੇ ਸਾਰੇ ਜਰੂਰ ਦੱਸਿਓ ਤੇ ਆਪਾਂ ਹੁਣ ਮਿਲਦੇ ਆਂ ਨਵੀਂ ਵੀਡੀਓ 'ਚ ਅੱਲਾਹ ਹਾਫਿਜ਼